ਜੇ ਬੰਦੇ ਕੋਲ ਰਸਨਾ ਰਾਹੀਂ ਬੋਲਣ ਦੀ ਸ਼ਕਤੀ ਨਾ ਹੋਵੇ, ਕਲਾ ਨਾ ਹੋਵੇ, ਤੇ ਕਦੀ ਵੀ ਸੰਸਾਰ ਸਮਝ ਲਓ ਅੱਗੇ ਵਧ ਹੀ ਨਾ ਸਕੇ, ਸੰਸਾਰ ਇੱਕਦਮ ਰੁਕ ਜਾਏਗਾ। ਸਾਡੇ ਜਿੰਨੇ ਸੰਸਾਰ ਨਾਲ ਸੰਬੰਧ ਬਣਦੇ ਨੇ, ਗੱਲਬਾਤ ਰਾਹੀਂ ਬਣਦੇ ਨੇ, ਬੋਲਾਂ ਰਾਹੀਂ ਬਣਦੇ ਨੇ। ਅਸੀਂ ਕੁਝ ਬੋਲਦੇ ਹਾਂ ਤਾਂ ਹੀ ਆਪਣਾ ਦੁੱਖ, ਸੁੱਖ, ਖੁਸ਼ੀ, ਗਮੀ ਕਿਸੇ ਨੂੰ ਕਹਿ ਸਕਦੇ ਹਾਂ। ਆਪਣੇ ਦੁੱਖ ਦਰਦ ਲੋਕਾਂ ਨਾਲ, ਦੁਨੀਆ ਨਾਲ ਸਾਂਝੇ ਕਰਦੇ ਹਾਂ। ਤੋ ਬੋਲਣਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਕਲਾ ਵੀ ਮੰਨੀ ਗਈ ਹੈ। ਮਹਾਰਾਜ ਕਹਿੰਦੇ ਨੇ ਕਿ ਹੇ ਇਨਸਾਨ, ਅਕਾਲ ਪੁਰਖ ਵਾਹਿਗੁਰੂ ਨੇ ਇਹ ਸੋਹਣੀ ਜਿਹੀ ਰਸਨਾ ਤੈਨੂੰ ਬਖਸ਼ੀ ਹੈ, ਪਰ ਇਹਦੇ ਤੋਂ ਤੂੰ ਕੰਮ ਉਹ ਲਿਆ ਨਹੀਂ ਜੋ ਤੈਨੂੰ ਲੈਣਾ ਚਾਹੀਦਾ ਹੈ। ਭਾਵ ਤੂੰ ਮਾਲਕ ਦੀ ਇਸ ਰਸਨਾ ਨਾਲ ਬੰਦਗੀ ਨਹੀਂ ਕੀਤੀ, ਰਸਨਾ ਨਾਲ ਨਾਮ ਨਹੀਂ ਜਪਿਆ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਮਹਾਰਾਜ ਕਹਿੰਦੇ ਜਿਹੜੀ ਜ਼ੁਬਾਨ ਉਸ ਮਾਲਕ ਦਾ ਨਾਮ ਨਹੀਂ ਜਪਦੀ, ਉਹਨੂੰ ਤਿਲ ਤਿਲ ਜਿੰਨਾ ਕੱਟ ਦੇਣਾ ਚਾਹੀਦਾ, ਭਾਵ ਨਿੱਕੇ ਨਿੱਕੇ ਟੁਕੜੇ ਕਰ ਦੇਣੇ ਚਾਹੀਦੇ ਆ। ਜੋ ਰਸਨਾ ਨਾਲ, ਜ਼ੁਬਾਨ ਨਾਲ ਰੱਬ ਦਾ ਨਾਮ ਨਹੀਂ ਜਪਦਾ, ਉਹਨੂੰ ਨਹੀਂ ਬੋਲਦਾ, ਉਹਨੂੰ ਨਹੀਂ ਗਾਉਂਦਾ। ਰਸਨਾ ਨਾਲ ਬੰਦਾ ਬੋਲਦਾ ਤੇ ਬਹੁਤ ਕੁਝ ਹੈ। ਸਿਆਣਿਆਂ ਨੇ ਇੱਕ ਹੋਰ ਗੱਲ ਕਹੀ, ਕਹਿੰਦੇ ਵੀ ਆਪਣੀ ਜ਼ੁਬਾਨ ਨਾਲ, ਰਸਨਾ ਨਾਲ ਬੰਦਾ, ਬੰਦੇ ਦਾ ਅਰਥ ਹੈ ਵੀ ਇਨਸਾਨੀ ਜੀਵ ਕਹਿ ਲਓ ਜਾਂ ਬੱਚਾ ਕਹਿ ਲਓ, ਜਨਮ ਤੋਂ 2 ਕੁ ਸਾਲ ਦੇ ਵਿੱਚ ਵਿੱਚ ਇਹ ਬੋਲਣਾ ਸਿੱਖ ਜਾਂਦਾ ਹੈ। 2-2.5 ਸਾਲ ਦਾ ਬੱਚਾ ਤਕਰੀਬਨ ਸਾਰੀ ਗੱਲ ਬੋਲਣ ਲੱਗ ਜਾਂਦਾ ਹੈ। ਕਹਿੰਦੇ ਇਨਸਾਨ 2-3 ਸਾਲ ਵਿੱਚ ਬੋਲਣਾ ਤੇ ਸਿੱਖ ਜਾਂਦਾ ਹੈ, ਪਰ ਕੀ ਬੋਲਣਾ ਹੈ, ਕਿਵੇਂ ਬੋਲਣਾ ਹੈ, ਕਦੋਂ ਬੋਲਣਾ ਹੈ, ਕਿੱਥੇ ਬੋਲਣਾ, ਸਾਰੀ ਉਮਰ ਲੱਗ ਜਾਂਦੀ ਹੈ, ਨਹੀਂ ਸਿੱਖ ਪਾਉਂਦਾ। ਵੱਡੀ ਵੱਡੀ ਉਮਰ ਦਾ ਬੰਦਾ ਵੀ ਆਪਣੀ ਜ਼ੁਬਾਨ ਤੋਂ ਕਈ ਵਾਰ ਐਸੀ ਗੱਲ ਕਰਦਾ, ਸੁਣਨ ਵਾਲੇ ਨੂੰ ਸ਼ਰਮ ਆ ਜਾਂਦੀ ਹੈ। ਬਹੁਤੀ ਵਾਰੀ ਸਾਨੂੰ ਕਹਿਣਾ ਪੈਂਦਾ ਕਿ ਭਾਈ ਤੈਨੂੰ ਹਲੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਮੈਂ ਬੋਲਣਾ ਕੀ ਹੈ, ਕਿਵੇਂ ਬੋਲਣਾ ਹੈ। ਇਸ ਦਾ ਅਰਥ ਹੈ ਵੀ ਬੰਦੇ ਨੇ ਬੋਲਣਾ ਤੇ ਸਿੱਖ ਲਿਆ, ਪਰ ਕੀ ਬੋਲਣਾ ਇਹ ਸਮਝ ਨਹੀਂ ਆਈ। ਮਹਾਰਾਜ ਉਹੀ ਗੱਲ ਕਹਿ ਰਹੇ ਨੇ, ਰਸਨਾ ਬੜੀ ਪਵਿੱਤਰ ਚੀਜ਼ ਹੈ, ਜਿੱਥੇ ਸਾਡੇ ਭੋਜਨ ਨੂੰ ਖਾਣ ਦੇ, ਪਚਾਉਣ ਦੇ, ਉਹ ਤੋਂ ਬਾਅਦ ਉਹਦੇ ਰਸ ਨੂੰ ਦੱਸਣ ਦੇ ਕੰਮ ਆਉਂਦੀ ਹੈ, ਨਾਲ ਨਾਲ ਬੋਲਣ ਦੇ ਵੀ ਕੰਮ ਆਉਂਦੀ ਹੈ। ਤੇ ਬੋਲਣ ਨਾਲ ਸਾਡਾ ਸੰਸਾਰ ਨਾਲ ਸੰਬੰਧ ਬਣਦਾ ਹੈ, ਬੋਲਣ ਨਾਲ ਦੁੱਖ ਸੁੱਖ ਦੀ ਸਾਂਝ ਹੁੰਦੀ ਹੈ। ਹੁਣ ਮਹਾਰਾਜ ਕਹਿੰਦੇ ਇੱਕ ਕੰਮ ਹੋਰ ਕਰਦਾ ਰਸਨਾ, ਗੁਣ ਗੋਪਾਲ ਨਿਤ ਗਾਇਣ। ਜੇ ਇਹ ਉਸ ਗੋਪਾਲ ਦੇ, ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਲੱਗ ਜਾਏ ਤੇ ਕਿੰਨੀ ਚੰਗੀ ਗੱਲ ਬਣੇ। ਆਨੰਦ ਸਾਹਿਬ ਚ ਮਹਾਰਾਜ ਨੇ ਕਿਹਾ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਹੇ ਮੇਰੀ ਜੀਭੇ, ਤੂੰ ਹੋਰ ਹੀ ਰਸਾਂ ਵਿੱਚ ਗੁਆਚ ਗਈ ਹੈ।
ਹੋਰ ਹੀ ਰਸਾਂ ਵਿੱਚ। ਇੱਕ ਤੇ ਆ ਰੱਬ ਦੇ ਨਾਮ ਦਾ ਰਸ, ਗੁਰੂ ਦੀ ਬਖਸ਼ਿਸ਼ ਦਾ ਰਸ, ਬਾਣੀ ਦਾ ਰਸ, ਪਰ ਕਹਿੰਦੇ ਇਹ ਰਸ ਛੱਡ ਕੇ ਤੂੰ ਤੇ ਹੋਰ ਹੀ ਰਸਾਂ 'ਚ ਗੁਆਚ ਗਈ। ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਬਹੁਤ ਕੁਝ ਖਾ ਕੇ, ਪੀ ਕੇ, ਬੋਲ ਕੇ ਵੀ ਕਹਿੰਦੇ ਹਲੇ ਤੱਕ ਤੇਰੀ ਪਿਆਸ ਨਹੀਂ ਮਿਟੀ। ਦੇਖੋ ਜੀ, ਜ਼ੁਬਾਨ ਨਾਲ ਨਾ ਆਪਾਂ ਸਾਰਾ ਦਿਨ ਬੋਲਦੇ ਰਹੀਏ, ਗੱਲਾਂ ਕਰਦੇ ਰਹੋ, ਹਾਸਾ ਠੱਠਾ ਕਰਦੇ ਰਹੀਏ, ਕਦੀ ਵੀ ਜ਼ੁਬਾਨ ਥੱਕਦੀ ਨਹੀਂ, ਨਾ ਬੰਦਾ ਥੱਕੇ। ਪਰ ਅੱਧਾ ਘੰਟਾ ਕਿਤੇ ਬਾਣੀ ਦਾ ਪਾਠ ਕਰਨਾ ਪੈ ਜਾਏ ਤੇ ਜਦੇ ਹੀ ਜ਼ੁਬਾਨ ਥੱਕ ਜਾਂਦੀ ਹੈ। ਕਈ ਵਾਰੀ ਤੇ ਆਵਾਜ਼ ਨਿਕਲਦੀ ਕੋਈ ਨਹੀਂ ਅਰਦਾਸ ਵਿੱਚ ਨਾ। ਹੁਣ ਕਈ ਵਾਰੀ ਆਪਾਂ ਦੇਖਦੇ ਹਾਂ ਭਾਈ ਸਾਹਿਬ ਬੋਲਦੇ ਨੇ, 7 ਵਾਰੀ ਸਾਨੂੰ ਬੁਲਾਇਆ ਗਿਆ, ਬੋਲੋ ਜੀ ਵਾਹਿਗੁਰੂ, ਔਰ ਸਾਡੀ ਜ਼ੁਬਾਨ ਤੋਂ ਨਾ ਕਈ ਵਾਰੀ ਉਹ ਵੀ ਨਹੀਂ ਨਿਕਲਦਾ, ਬੋਲੋ ਜੀ ਵਾਹਿਗੁਰੂ। ਪਰ ਵਿਆਹ ਸ਼ਾਦੀ 'ਚ ਜਦੋਂ ਗਾਣੇ ਲੱਗਦੇ ਆ, ਢੋਲ ਧਮੱਕੇ ਵੱਜਦੇ ਨੇ, ਉਦੋਂ ਇੰਨੀ ਇੰਨੀ ਉੱਚੀ ਚੀਕ ਚਿਹਾੜਾ, ਇੰਨੀ ਉੱਚੀ ਉੱਚੀ ਗੱਲਾਂ ਕਰਦੇ ਆ, ਬੋਲੀਆਂ ਪਾਉਂਦੇ ਆ, ਗਾਣੇ ਗਾਉਂਦੇ ਆ, ਜ਼ੁਬਾਨ ਥੱਕਦੀ ਨਹੀਂ। ਤੇ ਇੱਕ ਵਾਹਿਗੁਰੂ ਬੋਲਣਾ ਬਹੁਤ ਔਖਾ ਲੱਗਦਾ ਹੈ। ਹਜ਼ਾਰਾਂ ਵਾਰ ਬੇਨਤੀ ਕਰੀਦੀ ਹੈ ਭਾਈ ਫਤਿਹ ਬੁਲਾਓ, ਫਤਿਹ ਸਾਡੇ ਤੋਂ ਬੁਲਾਉਣੀ ਬਹੁਤ ਔਖੀ ਪਈ ਹੈ, ਪਰ ਹੋਰ ਗੱਲਾਂ ਵਿੱਚ ਜ਼ੁਬਾਨ ਨਹੀਂ ਥੱਕਦੀ। ਇਹ ਆਪਣਾ ਨਾ ਇੱਕ ਕੌੜਾ ਸੱਚ ਆਪਾਂ ਸਾਰੇ ਪਾਸੇ ਵੇਖਦੇ ਹਾਂ। 90% ਦੇ ਕਰੀਬ ਲੋਕ ਹੈ ਉਹ ਬਹੁਤ ਝਿਜਕਦੇ ਹੈ, ਗੁਰੂ ਦੀ ਗੱਲ ਬੋਲਣੀ ਹੋਵੇ, ਫਤਿਹ ਬੁਲਾਉਣੀ ਹੋਵੇ, ਸੱਚ ਬੋਲਣਾ ਹੋਵੇ ਤੇ ਜ਼ੁਬਾਨ ਸਾਥ ਨਹੀਂ ਦਿੰਦੀ। ਪਰ ਹੋਰ ਗੱਲਾਂ ਵਿੱਚ ਜ਼ੁਬਾਨ ਬਹੁਤ ਸਾਥ ਦਿੰਦੀ ਹੈ। ਇਸ ਕਰਕੇ ਮਹਾਰਾਜ ਨੇ ਬਚਨ ਕਿਹਾ, ਕਹਿੰਦੇ ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਧਿਆਨ ਰੱਖ ਤੂੰ ਹੋਰ ਪਾਸੇ ਤੁਰੀ ਹੋਈ ਹੈ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਤੈਨੂੰ ਨਾਮ ਦਾ ਰਸ ਨਹੀਂ ਮਿਲਦਾ, ਤੇਰੀ ਪਿਆਸ ਮਿਟਣੀ ਵੀ ਕੋਈ ਨਹੀਂ। ਸਾਰੀ ਉਮਰ ਖਾਈ ਜਾਓ, ਜ਼ੁਬਾਨ ਨੇ ਕਦੀ ਨਹੀਂ ਕਿਹਾ ਵੀ ਮੈਂ ਥੱਕ ਗਈ ਹਾਂ। ਜੀਭ ਕਹਿੰਦੀ ਹੈ, ਸਾਡਾ ਮਨ ਵੀ ਕਹਿੰਦਾ ਵੀ ਲਿਆਈ ਜਾਓ, ਆਉਣ ਦਿਓ। ਤੇ ਬੋਲ ਬੋਲ ਕੇ ਵੀ ਨਾ ਜ਼ੁਬਾਨ ਥੱਕੇ ਨਾ ਬੰਦਾ ਥੱਕੇ। ਤਾਂ ਗੁਰੂ ਸਾਹਿਬ ਕਹਿੰਦੇ ਨੇ ਵੀ ਚਲੋ ਚੰਗੀ ਗੱਲ ਹੈ, ਪਰ ਇੱਕ ਕੰਮ ਕਰੋ ਜੋ ਕਰਨ ਵਾਲਾ ਹੈ, ਰਸਨਾ ਗੁਣ ਗੋਪਾਲ ਨਿਤ ਗਾਇਣ। ਜੋ ਪ੍ਰਾਣੀ ਆਪਣੀ ਰਸਨਾ ਤੋਂ, ਆਪਣੇ ਮਨ ਤੋਂ, ਦੇਖੋ ਇੱਕ ਧਿਆਨ ਰੱਖਿਓ, ਮਨ ਵੀ ਸਾਡੀ ਰਸਨਾ ਹੈ, ਮਨ ਵੀ ਰਸਨਾ। ਕਿਉਂ? ਮਨ ਹਰੇਕ ਰਸ ਨਾਲ ਜੁੜਿਆ ਹੋਇਆ ਹੈ, ਹਰੇਕ ਰਸ। ਮਨ ਨੂੰ ਤੇ ਸਾਰੇ ਰਸ ਆਉਂਦੇ ਨੇ। ਮਨ ਉਹ ਰਸਨਾ ਹੈ ਜਿਹੜਾ ਖਾਣ ਦਾ, ਪੀਣ ਦਾ, ਪਹਿਨਣ ਦਾ, ਵੇਖਣ ਦਾ, ਸੁਣਨ ਦਾ, ਭੋਗਣ ਦਾ, ਚੱਲਣ ਦਾ, ਦੌੜਨ ਦਾ, ਕੱਪੜੇ ਪਾਉਣ ਦਾ, ਰੰਗ ਤਮਾਸ਼ਿਆਂ ਦਾ, ਸਾਰੇ ਰਸਾਂ ਨੂੰ ਮਾਣਦਾ ਹੈ। ਮਹਾਰਾਜ ਨੇ ਮਨ ਨੂੰ ਵੀ ਰਸਨਾ ਕਿਹਾ। ਇਸ ਲਈ ਇਹਦਾ ਅਰਥ ਹੈ ਵੀ ਜਿਹੜਾ ਦੂਜੇ ਪਾਸੇ ਕਿਸੇ ਹੋਰ ਰਸ 'ਚ ਫਸਦਾ ਉਹ ਰਸਨਾ ਹੈ। ਹੁਣ ਮਹਾਰਾਜ ਕਹਿੰਦੇ ਕਰੋ ਕੀ ਰਸਨਾ ਨਾਲ? ਰਸਨਾ ਗੁਣ ਗੋਪਾਲ ਨਿਤ ਗਾਇਨ, ਉਸ ਮਾਲਕ ਦੇ ਗੁਣਾਂ ਦੇ ਖਜ਼ਾਨੇ ਦੇ ਗੁਣ ਗਾਓ। ਜੇ ਗਾਉਣੇ ਆ ਨਾ, ਕਹਿੰਦੇ ਫਿਰ ਲੋਕਾਂ ਦੇ ਗੁਣ ਨਾ ਗਾ।
ਦੁਨੀਆ ਕੀਆਂ ਵਡਿਆਈਆਂ ਤੂੰ ਕਰਦਾ ਹੈ ਨਾ, ਦੁਨੀਆ ਕੀਆਂ ਵਡਿਆਈਆਂ ਕਵਨੇ ਆਵੈ ਕਾਮ, ਤੇਰੇ ਕਿਹੜੇ ਕੰਮ ਆਉਣੀਆਂ? ਇਹਨਾਂ ਵਡਿਆਈਆਂ ਨੇ ਤੇ ਤੇਰਾ ਕੁਝ ਨਹੀਂ ਸਵਾਰਨਾ। ਪਰ ਜੇ ਤੂੰ ਉਸ ਵੱਡੇ ਦੀ ਵਡਿਆਈ ਕਰੇ, ਉਹ ਤੈਨੂੰ ਵੀ ਵੱਡਾ ਕਰ ਦੇਗੀ। ਜੇ ਤੂੰ ਉਹਦੇ ਗੁਣ ਗਾਏ, ਤੂੰ ਉਸ ਗੁਣੀ ਨਿਧਾਨ ਵਿੱਚ ਸਮਾ ਸਕਦਾ ਹੈ। ਹੁਣ ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਨੇ ਆਪਣੀ ਰਸਨਾ ਨਾਲ, ਜ਼ੁਬਾਨ ਨਾਲ ਮਾਲਕ ਦੇ ਗੁਣਾਂ ਦਾ ਗਾਇਨ ਕੀਤਾ ਹੈ, ਸ਼ਾਂਤ ਸਹਿਜ ਰਹੱਸ ਮਨ ਉਪਜਿਓ, ਸਗਲੇ ਦੂਖ ਪਲਾਇਣ ਰਹਾਉ। ਉਹਨਾਂ ਦੇ ਮਨ ਦੇ ਅੰਦਰ ਸ਼ਾਂਤੀ ਤੇ ਸਹਿਜ ਉਪਜਦਾ ਹੈ। ਪਰਮੇਸ਼ਰ ਦੇ ਨਾਮ ਦੇ ਵਿੱਚ ਇਤਨੀ ਕਲਾ ਹੈ, ਸ਼ਕਤੀ ਹੈ। ਅਜੋਕੇ ਸਮੇਂ ਦਾ ਜਿਹੜਾ ਬੰਦਾ ਹੈ ਨਾ, ਦੇਖਿਆ ਜਾਵੇ ਬਹੁਤਾਤ ਰੂਪ 'ਚ ਲੋਕ ਭਟਕ ਰਹੇ ਨੇ। ਬਹੁਤ ਕੁਝ ਪਾ ਕੇ ਵੀ ਬੰਦਾ ਭਟਕ ਰਿਹਾ ਹੈ। ਚਾਹੀਦਾ ਤੇ ਇਹ ਸੀ ਵੀ ਜੇ ਬਹੁਤ ਸ਼ਾਂਤ ਧਨ ਆ ਜਾਂਦਾ, ਬਹੁਤ ਪਦਾਰਥ ਆ ਜਾਂਦੇ, ਬੰਦੇ ਅੰਦਰ ਟਿਕਾਅ ਬਣਨਾ ਚਾਹੀਦਾ ਸੀ, ਮਨ 'ਚ ਸ਼ਾਂਤੀ ਆਉਣੀ ਚਾਹੀਦੀ ਸੀ, ਜ਼ੁਬਾਨ ਤੇ ਮਿਠਾਸ ਆਉਣੀ ਚਾਹੀਦੀ ਹੈ, ਪਰਮੇਸ਼ਰ ਦਾ ਧੰਨਵਾਦ ਤੇ ਸ਼ੁਕਰਾਨਾ ਆਉਣਾ ਚਾਹੀਦਾ ਸੀ, ਗਿਲੇ ਸ਼ਿਕਵੇ ਉਲਾਮੇ ਸਾਰੇ ਮਿਟ ਜਾਣੇ ਚਾਹੀਦੇ ਸਨ। ਪਰ ਕਮਾਲ ਦੀ ਗੱਲ ਹੈ, ਜਿਉਂ-ਜਿਉਂ ਧਨ ਵਧਿਆ, ਪਦਾਰਥ ਵਧੇ, ਸੁੱਖਾਂ ਦੇ ਸਾਧਨ ਵਧ ਗਏ, ਅਮੀਰੀ ਵਧ ਗਈ, ਬੰਦੇ ਦੀ ਭਟਕਣਾ ਤੇ ਮਨ ਦੀ ਕਲਪਨਾ ਤੇ ਅਸ਼ਾਂਤੀ ਵੀ ਵਧ ਗਈ। ਸ਼ਾਂਤੀ ਖਤਮ ਹੋ ਗਈ, ਅਸ਼ਾਂਤੀ ਫੈਲ ਗਈ, ਉਲਟਾ ਹੋ ਗਿਆ ਕੰਮ। ਕਾਰਨ ਇੱਕੋ ਹੀ ਹੈ ਕਿ ਜਿਸ ਮਾਲਕ ਨੇ ਦਾਤਾਂ ਬਖਸ਼ੀਆਂ, ਬੰਦਾ ਉਹਦੇ ਤੋਂ ਟੁੱਟ ਗਿਆ। ਅਜੋਕੇ ਸਮੇਂ ਦਾ ਬਹੁਤਾਤ ਰੂਪ 'ਚ, ਇਹਦਾ ਅਰਥ ਇਹ ਨਹੀਂ ਹੁੰਦਾ ਵੀ ਸਾਰੇ ਹੀ, ਇੱਕ ਵੱਡੀ ਗਿਣਤੀ, ਬਹੁਤੀ ਮਨੁੱਖਤਾ ਪਰਮੇਸ਼ਰ ਤੋਂ, ਸੱਚ ਤੋਂ, ਉਹਦੇ ਗੁਣਾਂ ਤੋਂ, ਉਹਦੇ ਨਾਮ ਤੋਂ ਟੁੱਟਦੀ ਜਾ ਰਹੀ ਹੈ, ਆਕੀ ਹੁੰਦੀ ਜਾ ਰਹੀ ਹੈ। ਅੱਜ ਦੇ ਬੰਦੇ ਕੋਲ ਸਮਾਂ ਨਹੀਂ ਹੈ। ਸਮਾਂ ਬੜੀ ਵੱਡੀ ਚੀਜ਼ ਹੈ। ਇੱਥੋਂ ਦੇ ਲੋਕਾਂ ਨੇ ਤੇ ਇਹ ਗੱਲ ਕਹੀ, ਟਾਈਮ is money, ਤੇ ਉਹ ਸਾਡੇ ਕੋਲ ਹੈ ਕੋਈ ਨਹੀਂ। ਤੋ ਉਹਦਾ ਹੁਣ ਨਤੀਜਾ ਕੀ ਨਿਕਲ ਰਿਹਾ ਹੈ? ਸੰਸਾਰ ਵਿੱਚ ਬੁਰਾਈਆਂ ਵੱਧ ਰਹੀਆਂ, ਪਾਪ ਵੱਧ ਰਹੇ ਨੇ, ਠੱਗੀਆਂ ਠੋਰੀਆਂ ਜ਼ੁਲਮ ਵੱਧ ਰਹੇ ਨੇ, ਕਰਪਸ਼ਨ ਵੱਧ ਰਹੀ ਹੈ, ਬੇਈਮਾਨੀਆਂ ਵੱਧ ਰਹੀਆਂ ਨੇ। ਕਾਰਨ ਇੱਕੋ ਹੀ ਹੈ, ਬਾਣੀ ਤੋਂ, ਸੱਚ ਤੋਂ ਲੋਕ ਟੁੱਟ ਗਏ। ਪਰ ਜਿਹੜਾ ਵੀ ਜੁੜੇਗਾ, ਜਿੱਥੇ ਵੀ ਜੁੜੇਗਾ, ਉਹਦੇ ਮਨ ਦੇ ਅੰਦਰ ਮਹਾਰਾਜ ਕਹਿੰਦੇ ਸ਼ਾਂਤ ਸਹਿਜ ਰਹੱਸ ਮਨ ਉਪਜਿਓ। ਜਿੱਥੇ ਪਰਮੇਸ਼ਰ ਦਾ ਨਾਮ ਆਏਗਾ, ਉਹਦੀ ਇਬਾਦਤ ਬੰਦਗੀ ਬੰਦਾ ਕਰੇਗਾ, ਉਹਦੇ ਮਨ ਦੇ ਅੰਦਰ ਸ਼ਾਂਤੀ ਬਣੇਗੀ। ਕਈ ਸੱਜਣ ਹੁੰਦੇ ਆ ਜਿਨ੍ਹਾਂ ਨੇ ਬਾਣੀ ਨਾਲ ਬਹੁਤ ਪਿਆਰ ਕੀਤਾ ਹੈ, ਜਿਨ੍ਹਾਂ ਦੀ ਜ਼ਿੰਦਗੀ ਗੁਰੂ ਭਾਣੇ ਅਨੁਸਾਰ ਚੱਲਦੀ ਹੈ, ਨਾਮ ਜਪ ਕੇ ਚੱਲਦੀ ਹੈ, ਜ਼ਿੰਦਗੀ ਵਿੱਚ ਬਹੁਤ ਸ਼ਾਂਤੀ ਤੇ ਸਹਿਜ ਵੇਖਣ ਨੂੰ ਮਿਲਦਾ ਹੈ। ਹੋ ਸਕਦਾ ਸੰਸਾਰੀ ਪਦਾਰਥ ਘੱਟ ਹੋਣ, ਧਨ ਦੌਲਤ ਘੱਟ ਹੋਵੇ, ਗਰੀਬੀ ਦੇ ਆਲਮ 'ਚ ਰਹਿਣ ਵਾਲੀਆਂ ਨਾ ਬਹੁਤ ਰੂਹਾਂ ਬੜੀਆਂ ਸ਼ਾਂਤ ਤੇ ਸਹਿਜ ਵਿੱਚ ਵੇਖੀਆਂ ਗਈਆਂ। ਉਹਦਾ ਕਾਰਨ ਇੱਕੋ ਹੀ ਹੈ, ਉਹ ਕਹਿੰਦੇ ਨੇ ਸਾਡੇ ਕੋਲ ਹੈ ਸਾਚਾ ਧਨ। ਇੱਕ ਹੁੰਦਾ ਕਾਚਾ ਧਨ, ਕਾਚੇ ਧਨ ਨਾਲ ਸੰਸਾਰ ਚੱਲਦਾ ਹੈ, ਜਿਹਨੂੰ ਆਪਾਂ ਕਹਿੰਦੇ ਧਨ ਦੌਲਤ, ਮਾਇਆ। ਮਾਇਆ ਦਾ ਇੱਕ ਰੂਪ, ਮਾਇਆ ਨਹੀਂ, ਮਾਇਆ ਦਾ ਇੱਕ ਰੂਪ, ਕਰੰਸੀ। ਜਿਹੜਾ ਸਾਚਾ ਧਨ ਹੈ, ਇਹ ਸਾਨੂੰ ਅੰਦਰੋਂ ਟਿਕਾ, ਸ਼ਾਂਤੀ, ਸਹਿਜ, ਖੇੜਾ, ਵਿਗਾਸ ਬਖਸ਼ਦਾ ਹੈ। ਇਹਦੇ ਨਾਲ ਸਾਡੀ ਆਤਮਾ, ਸਾਡੇ ਪ੍ਰਾਣ ਚੱਲਦੇ ਨੇ।
ਇੱਕ ਅਕਾਲੀ ਕੌਰ ਸਿੰਘ ਹੋਏ ਨੇ, ਕਿਸੇ ਸਮੇਂ ਉਹਨਾਂ ਨੇ ਤੁਕ ਤਤਕਰਾ ਲਿਖਿਆ ਸੀ। ਤੁਕ ਤਤਕਰਾ ਉਹ ਚੀਜ਼ ਸੀ, ਇੱਕੋ ਗ੍ਰੰਥ ਸੀ, ਕੋਸ਼ ਸੀ, ਜਿਹਦੇ ਵਿੱਚ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਕਤੀਆਂ ਨੂੰ ਤਰਤੀਬ ਦਿੱਤੀ ਗਈ ਸੀ ਇੰਡੈਕਸ ਦੇ ਅਨੁਸਾਰ। ਇੰਡੈਕਸ ਬਣਾਇਆ ਗਿਆ, ਭਾਵ ਸਭ ਤੋਂ ਪਹਿਲਾਂ ਊੜੇ ਵਾਲੀਆਂ ਲਾਈਨਾਂ, ਫਿਰ ਆੜੇ ਵਾਲੀਆਂ, ਫਿਰ ਈੜੀ ਵਾਲੀਆਂ, ਫਿਰ ਸੱਸਾ ਹਾਹਾ, ਇਸ ਤਰ੍ਹਾਂ ਪੂਰੇ ਗੁਰੂ ਗ੍ਰੰਥ ਸਾਹਿਬ ਦਾ। ਬੜਾ ਕਠਿਨ ਕਾਰਜ ਸੀ। ਅੱਜ ਕੱਲ੍ਹ ਤੇ ਮੋਬਾਈਲ 'ਚ ਆਪਾਂ ਇੱਕ ਅੱਖਰ ਭਰਦੇ, ਇੱਕ 'ਚ ਪੰਕਤੀ ਆ ਜਾਂਦੀ ਹੈ। ਪਰ ਉਹਨਾਂ ਸਮਿਆਂ 'ਚ ਮੰਨ ਲਓ ਸਾਨੂੰ ਕਿਸੇ ਸ਼ਬਦ ਦੀ ਇੱਕ ਪੰਕਤੀ ਯਾਦ ਹੋਵੇ ਤੇ ਪੂਰਾ ਸ਼ਬਦ ਵੇਖਣਾ ਹੋਵੇ ਤੇ ਬੰਦਾ ਉਹਦੇ ਵਿੱਚੋਂ ਵੇਖਿਆ ਕਰਦਾ ਸੀ। ਤੁਕ ਤਤਕਰਾ ਉਹਦਾ ਨਾਮ ਸੀ, ਅਕਾਲੀ ਕੌਰ ਸਿੰਘ ਨਿਹੰਗ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਉੱਨ ਦੇ ਇੱਕੋ ਕੱਪੜੇ ਵਿੱਚ ਬਿਤਾ ਦਿੱਤੀ। ਉਹਨਾਂ ਦਾ ਇੱਕ ਵੱਡਾ ਸਾਰਾ ਚੋਲਾ ਜਿਹਾ ਉਹਨਾਂ ਨੇ ਬਣਾਇਆ, ਉਹੀ ਪਾ ਕੇ ਰੱਖਿਆ, ਗਰਮੀ ਵਿੱਚ ਵੀ ਤੇ ਸਰਦੀ ਵਿੱਚ ਵੀ। ਤੇ ਕਈ ਵਾਰੀ ਸੰਗਤਾਂ ਨੇ ਪੁੱਛਣਾ, ਭਾਈ ਸਾਹਿਬ ਤੁਸੀਂ ਉੱਨ ਦਾ ਕੱਪੜਾ, ਚਲੋ ਸਰਦੀ 'ਚ ਤੇ ਮੰਨਿਆ, ਪਰ ਗਰਮੀ ਦੇ ਵਿੱਚ ਉੱਨ ਉਹ ਤਾਂ ਸਾੜ ਦਿੰਦੀ ਹੈ ਸਰੀਰ ਨੂੰ, ਉੱਪਰੋਂ ਗਰਮੀ ਹੋਵੇ ਤੇ ਉੱਪਰ ਉੱਨ ਪਾਈ ਹੋਵੇ, ਵੀ ਤੁਹਾਨੂੰ ਗਰਮੀ ਨਹੀਂ ਲੱਗਦੀ, ਤਪਸ਼ ਨਹੀਂ ਲੱਗਦੀ? ਉਹ ਕਹਿੰਦੇ ਗਰਮੀ ਹੈ ਕੀ ਆ, ਕਿਹੜੀ ਸ਼ੈ ਦਾ ਨਾਮ ਹੈ ਮੈਨੂੰ ਪਤਾ ਹੀ ਨਹੀਂ, ਗਰਮੀ ਕਿਸ ਸ਼ੈ ਨੂੰ ਕਹਿੰਦੇ ਨੇ, ਸਰਦੀ ਕੀ ਹੈ ਕਹਿੰਦੇ ਮੈਨੂੰ ਇਹ ਵੀ ਨਹੀਂ ਪਤਾ। ਭਾਵ ਇਹ ਸੀ ਕਿ ਉਹ ਤਨ ਦੇ ਦੁੱਖ ਸੁੱਖ ਤੋਂ ਉੱਪਰ ਉੱਠ ਚੁੱਕੇ ਸਨ। ਇੱਕੋ ਕੱਪੜੇ 'ਚ ਸਾਰੀ ਜ਼ਿੰਦਗੀ ਬਿਤਾ ਦੇਣੀ। ਇਹ ਅੰਦਰ ਦੀ ਖੇਡ ਵਰਤੇ ਤਾਂ ਗੱਲ ਬਣਦੀ ਹੈ, ਮਨ ਕਿਤੇ ਸਹਿਜ ਵਿੱਚ ਸ਼ਾਂਤੀ ਵਿੱਚ ਆ ਜਾਏ। ਅੱਜ ਕੱਲ੍ਹ ਤੇ ਬ੍ਰਾਂਡਡ ਕੱਪੜੇ ਪਾ ਪਾ ਕੇ ਕਿਤੇ ਸਾਡਾ ਮਨ ਭਰ ਗਿਆ, ਅਲਮਾਰੀਆਂ ਭਰੀਆਂ ਪਈਆਂ ਨੇ, ਕੱਪੜੇ ਰੱਖਣ ਨੂੰ ਜਗ੍ਹਾ ਕੋਈ ਨਹੀਂ, 2-2 ਮਹੀਨੇ ਬਾਅਦ ਤੁਸੀਂ ਗਾਰਬੇਜ ਕਰਦੇ ਹੋ ਵੀ ਨਹੀਂ ਜੀ ਤੇ ਪੁਰਾਣੇ ਹੋ ਗਏ, ਹੋਰ ਲੈ ਲਓ। ਕਾਰਨ ਮਨ ਨਹੀਂ ਰਜਿਆ। ਤੇ ਮਨ ਦਾ ਰਜੇਵਾਂ ਕਦੇ ਵੀ ਪਦਾਰਥਾਂ ਨਾਲ ਨਹੀਂ ਆਉਂਦਾ। ਮਤਾ ਸੋਚੋ ਵੀ ਮੇਰੇ ਕੋਲ ਬਹੁਤ ਕੱਪੜੇ, ਬਹੁਤ ਘਰ, ਬਹੁਤ ਗੱਡੀਆਂ, ਬਹੁਤ ਸੋਨਾ ਹੋ ਜਾਏ ਰੱਜ ਜਾਗਾ, ਨਹੀਂ, ਮਹਾਰਾਜ ਕਹਿੰਦੇ ਭੁੱਖ ਹੋਰ ਵਧੇਗੀ। ਇਹ ਮਨੁੱਖੀ ਮਨ ਦੀ ਗੱਲ ਹੈ, ਇਹ ਨਹੀਂ ਵੀ ਸਾਡੀ ਤੁਹਾਡੀ ਮੇਰੀ ਤੁਹਾਡੀ, ਇਹ ਮਨੁੱਖੀ ਮਨ ਦੀ, ਹਿਊਮਨ ਬੀਇੰਗ, ਪੂਰੇ ਸੰਸਾਰ ਦੇ ਲੋਕਾਂ ਦੀ। ਮਹਾਰਾਜ ਨੇ ਜਪਜੀ ਸਾਹਿਬ ਦੇ ਆਰੰਭ 'ਚ ਇਹ ਬਚਨ ਕੀਤਾ ਸੀ, ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਉਹ ਤਨ ਦੀ ਭੁੱਖ ਦੀ ਗੱਲ ਨਹੀਂ ਹੈ, ਪੇਟ ਦੀ ਭੁੱਖ ਹੈ, ਤਨ ਦੀ ਭੁੱਖ। ਦੋ ਚਾਰ ਪ੍ਰਸ਼ਾਦੇ ਛਕਦੇ ਬੰਦਾ ਰੱਜ ਜਾਂਦਾ ਹੈ, 2 ਦਿਨ ਨਾ ਵੀ ਛਕੋ ਬੰਦਾ ਕਹਿੰਦਾ ਕੋਈ ਗੱਲ ਨਹੀਂ। ਪਰ ਮਨ ਦੀ ਭੁੱਖ ਤੇ ਪਲ ਪਲ ਜਾਗ ਰਹੀ ਹੈ। ਕਿਸੇ ਦੇ ਕੋਲ ਚੰਗੀ ਚੀਜ਼ ਵੇਖ ਲੈਂਦੇ, ਮਨ ਦੇ ਵਿੱਚ ਇੱਕਦਮ ਲਾਲਸਾ ਉੱਠਦੀ ਹੈ, ਇੱਛਾ ਉੱਠਦੀ ਹੈ ਵੀ ਮੇਰੇ ਕੋਲ ਵੀ ਹੋਵੇ, ਫਿਰ ਇੱਕ ਨਹੀਂ ਦੋ ਹੋਣ, ਵੱਧ ਹੋਵੇ, ਚੰਗੀ ਹੋਵੇ, ਸੋਹਣੀ ਹੋਵੇ। ਮਹਾਰਾਜ ਕਹਿੰਦੇ ਭੁੱਖੇ ਬੰਦੇ ਦੇ ਮਨ ਦੀ ਭੁੱਖ ਸਾਰੀ ਦੁਨੀਆ ਦੇ ਪਦਾਰਥਾਂ ਨਾਲ ਵੀ ਨਹੀਂ ਉਤਰ ਸਕਦੀ। ਮਨ ਇਤਨਾ ਭੁੱਖਾ ਹੈ, ਇਹਨੂੰ ਇੱਕੋ ਹੀ ਚੀਜ਼ ਰਜਾ ਸਕਦੀ ਹੈ, ਉਹ ਹੈ ਰੱਬ ਦਾ ਨਾਮ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਨਾਮ ਮਿਲ ਜਾਏ ਤੇ ਤ੍ਰਿਪਤੀ ਆ ਸਕਦੀ ਹੈ, ਵਰਨਾ ਦੁਨੀਆ ਦਾ ਕੋਈ ਪਦਾਰਥ ਇਹਨੂੰ ਰਜਾ ਨਹੀਂ ਸਕਦਾ।
ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁੱਝੀ ਹੈ। ਇਹ ਤੇ ਕਹਿੰਦੇ ਹੋਰ ਵੱਧਦੀ ਹੈ, ਭੁੱਖ ਹੋਰ ਵੱਧਦੀ ਚਲੀ ਜਾਂਦੀ ਹੈ। ਲੱਖਾਂ ਤੋਂ ਕਰੋੜਾਂ, ਕਰੋੜਾਂ ਤੋਂ ਅਰਬਾਂ ਤੱਕ ਵੀ ਬੰਦਾ ਨਹੀਂ ਰਜਿਆ। ਸਾਰੀ ਦੁਨੀਆ ਦਾ ਧਨ ਪਦਾਰਥ ਕਮਾ ਕੇ ਵੀ ਨਹੀਂ ਰੱਜਿਆ, ਮਨ ਇਤਨਾ ਭੁੱਖਾ ਹੈ। ਇਹ ਰੱਜਦਾ ਹੈ ਉਸ ਮਾਲਕ ਦੇ ਗੁਣ ਗਾ ਕੇ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਕਹਿੰਦੇ ਉਦੋਂ ਤੇਰੇ ਮਨ ਨੂੰ ਤ੍ਰਿਪਤੀ ਆ ਸਕਦੀ ਹੈ ਜੇ ਤੂੰ ਸੱਚ ਦੇ ਨਾਮ ਦੇ ਭੋਜਨ ਨੂੰ ਛਕ ਲੈ।